ਹਮੇਸ਼ਾ ਹੀ ਲਾਵਾਰਿਸ ਮਰੀਜ਼ਾਂ ਲਈ, ਮਸਕੀਨਾਂ ਲਈ, ਗਰੀਬਾਂ ਲਈ, ਬੇਸਹਾਰਿਆਂ ਲਈ, ਬੇਆਸਰਿਆਂ ਲਈ, ਰੋਗੀਆਂ ਲਈ ਆਪਣਾ ਜੀਵਨ ਤਿਆਗ ਕਰ ਦਿੱਤਾ। ਅੱਜ ਭਗਤ ਪੂਰਨ ਸਿੰਘ ਜੀ ਦੇ ਵਿਜ਼ਨ ਨੂੰ ਪੂਰਾ ਔਨ ਗਰਾਊਂਡ ਉਸ ਦਾ ਅਮਲ ਦਰਾਮਦ ਅਸੀਂ ਦੇਖ ਰਹੇ ਹਾਂ।
ਸਮਝ ਨਹੀਂ ਆਉਂਦੀ ਸੀ ਵੀ ਪੇਸ਼ੈਂਟ ਨੂੰ ਦੇਖ ਕੇ ਇੱਕ ਵਾਰ ਤਾਂ ਇਹਨਾਂ ਨੂੰ ਰੋਣਾ ਵੀ ਆ ਜਾਂਦਾ ਕਿ ਇਹਨਾਂ ਦਾ ਅੱਗੇ ਪਿੱਛੇ ਕੋਈ ਵੀ ਨਹੀਂ ਹੈ।
ਇਹ ਜਨਮ ਤੁਮਾਰੇ ਲੇਖੇ। ਪਿੰਗਲਵਾੜੇ ਦੇ ਬਾਨੀ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਨੂੰ ਅੱਜ ਪੂਰੀ ਦੁਨੀਆ ਸੀਸ ਨਵਾਉਂਦੀ ਆ, ਇਸ ਕਰਕੇ ਕਿਉਂਕਿ ਉਹਨਾਂ ਨੇ ਕਈ ਹਜ਼ਾਰਾਂ ਬੇਸਹਾਰਾ ਲੋਕਾਂ ਨੂੰ ਸਹਾਰਾ ਦਿੱਤਾ ਔਰ ਅੱਜ ਤੱਕ ਪਿੰਗਲਵਾੜਾ ਸੰਸਥਾ ਬੇਸਹਾਰਾ ਵਾਸਤੇ, ਵਿਕਲਾਂਗਾਂ ਵਾਸਤੇ ਕਈ ਸੁਵਿਧਾਵਾਂ ਪ੍ਰਦਾਨ ਕਰਦੀ ਪਈ ਹੈ। ਮੌਜੂਦਾ ਪਿੰਗਲਵਾੜਾ ਦੇ ਮੁਖੀ ਬੀਬੀ ਇੰਦਰਜੀਤ ਕੌਰ ਦੇ ਉਦਮ ਸਦਕੇ ਅੱਜ ਭਗਤ ਪੂਰਨ ਸਿੰਘ ਵਾਰਡ, ਜੋ ਇੱਕ ਹਫ਼ਤੇ ਤੋਂ ਗੁਰੂ ਨਾਨਕ ਹਸਪਤਾਲ ਅਤੇ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਸ਼ੁਰੂ ਹੋਈ ਹੈ ਔਰ ਇਸ ਦਾ ਇਹ ਫਾਇਦਾ ਹੈ ਕਿ ਜੋ ਬੇਸਹਾਰਾ ਸੜਕਾਂ ਤੇ ਜੋ ਇਲਾਜ ਖੁਣੋਂ ਰਹਿ ਜਾਂਦੇ ਨੇ, ਉਹਨਾਂ ਦਾ ਇਲਾਜ ਹੁਣ ਇਸ ਵਾਰਡ ਵਿੱਚ ਹੋਏਗਾ। ਭਗਤ ਪੂਰਨ ਸਿੰਘ ਵਾਰਡ। ਤੇ ਤੁਹਾਨੂੰ ਪੂਰੀਆਂ ਤਸਵੀਰਾਂ ਉਸ ਭਗਤ ਪੂਰਨ ਸਿੰਘ ਵਾਰਡ ਦੀਆਂ ਦੱਸਦੇ ਹਾਂ। ਜਿਵੇਂ ਅਸੀਂ ਦੇਖਦੇ ਹਾਂ ਕਿ ਅਕਸਰ ਹਰ ਥਾਂ ਪਿੰਗਲਵਾੜਾ ਦੀ ਬ੍ਰਾਂਚਾਂ ਦੇ ਵਿੱਚ ਬੇਸਹਾਰਾਂ ਦੇ ਵਾਸਤੇ, ਮਰੀਜ਼ਾਂ ਦੇ ਵਾਸਤੇ ਸੇਵਾਵਾਂ ਕੀਤੀਆਂ ਜਾਂਦੀਆਂ ਨੇ ਔਰ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਵੱਡਾ ਕਦਮ ਚੁੱਕਿਆ ਗਿਆ। ਆ ਦੇਖੋ, ਜਦੋਂ ਵਾਰਡ ਦੀ ਸ਼ੁਰੂਆਤ ਹੁੰਦੀ ਹੈ ਤਾਂ ਇਹ ਗਮਲੇ ਜਿਨ੍ਹਾਂ 'ਚ ਬੂਟੇ ਲੱਗੇ ਆ, ਇੱਕ ਸੋਹਣਾ ਮਾਹੌਲ ਦੇਣ ਵਾਸਤੇ, ਔਰ 10 ਬੈੱਡਾਂ ਦੀ ਇਹ ਵਾਰਡ ਬਣੀ ਹੋਈ ਹੈ ਜਿਸ ਵਿੱਚ ਬੇਸਹਾਰਾ ਮਰੀਜ਼ਾਂ ਦਾ ਇਲਾਜ ਹੋ ਰਿਹਾ। ਭਗਤ ਪੂਰਨ ਸਿੰਘ ਪਿੰਗਲਵਾੜੇ ਦੇ ਬਾਨੀ, ਜਿਨ੍ਹਾਂ ਦਾ ਨਾਂ ਲੈਂਦੇ ਹੀ ਵਾਕਈ ਸੀਸ ਝੁਕਦਾ, ਕਿਉਂਕਿ ਐਡੀ ਵੱਡੀ ਸੇਵਾ, ਇੰਨੀ ਉੱਤਮ ਸੇਵਾ ਭਗਤ ਪੂਰਨ ਸਿੰਘ ਜੀ ਦੀ ਰਹੀ ਹੈ। ਉਸ ਨੂੰ ਲੈ ਕੇ ਅੱਜ ਇੱਕ ਹੋਰ ਵੱਡਾ ਉਪਰਾਲਾ ਪਿੰਗਲਵਾੜਾ ਸੰਸਥਾ ਵੱਲੋਂ ਕੀਤਾ ਗਿਆ। ਸਾਡੇ ਨਾਲ ਇਸ ਵੇਲੇ ਪਿੰਗਲਵਾੜਾ ਸੰਸਥਾ ਦੇ ਸਲਾਹਕਾਰ ਕਮੇਟੀ ਦੇ ਮੈਂਬਰ ਅਤੇ ਸੇਵਾਦਾਰ ਪਵਨਦੀਪ ਸ਼ਰਮਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਵਨ ਜੀ, ਸਭ ਤੋਂ ਪਹਿਲਾਂ ਤਾਂ ਇਹ ਐਡਾ ਵੱਡਾ ਕਦਮ ਜਿਹੜਾ ਪਿੰਗਲਵਾੜਾ ਸੁਸਾਇਟੀ ਵੱਲੋਂ ਅੱਜ ਲਿਆ ਗਿਆ ਕਿ ਇਹ ਵਾਰਡ ਬਣਾਈ ਗਈ ਹੈ ਜਿਨ੍ਹਾਂ ਵਿੱਚ ਬੇਸਹਾਰਾਂ ਦਾ ਇਲਾਜ ਹੋਏਗਾ। ਕਈ ਵਾਰ ਹੁੰਦਾ ਕਿ ਸੜਕਾਂ ਤੇ ਦੇਖਦੇ ਹਾਂ ਕਿ ਉਹ ਆਪਣੀ ਜਾਨ ਗਵਾ ਬੈਂਦੇ ਨੇ।
ਦੇਖੋ, ਸਾਡੇ ਭਗਤ ਪੂਰਨ ਸਿੰਘ ਜੀ ਦੀ 32ਵੀਂ ਬਰਸੀ ਦੀ ਯਾਦਗਾਰ ਮੌਕੇ ਗੁਰੂ ਨਗਰੀ ਅੰਮ੍ਰਿਤਸਰ ਦੇ ਸ੍ਰੀ ਗੁਰੂ ਨਾਨਕ ਦੇਵ ਹਸਪੀਟਲ ਵਿਖੇ ਇੱਕ ਭਗਤ ਪੂਰਨ ਸਿੰਘ ਵਾਰਡ ਖੋਲੀ ਗਈ ਸੀ, ਜਿਹਦੀ ਦੂਰਅੰਦੇਸ਼ੀ ਫੋਰਸੀ ਕੀਤਾ ਸੀ ਸਾਡੇ ਪਿੰਗਲਵਾੜਾ ਦੇ ਮੁੱਖ ਸੇਵਾਦਾਰ ਡਾਕਟਰ ਬੀਬੀ ਇੰਦਰਜੀਤ ਕੌਰ ਜੀ ਨੇ। ਉਹਨਾਂ ਦੇ ਉਪਰਾਲੇ ਸਦਕੇ, ਉਹਨਾਂ ਦੀ ਦੂਰਅੰਦੇਸ਼ੀ ਸਦਕੇ ਅੱਜ ਭਗਤ ਪੂਰਨ ਸਿੰਘ ਜੀ ਦੇ ਵਿਜ਼ਨ ਨੂੰ ਪੂਰਾ ਔਨ ਗਰਾਊਂਡ ਉਸ ਦਾ ਅਮਲ ਦਰਾਮਦ ਅਸੀਂ ਦੇਖ ਰਹੇ ਹਾਂ, ਜਿੱਥੇ ਸਾਡੇ ਸਤਿਕਾਰਯੋਗ ਬੀਬੀ ਜੀ ਨੇ ਪਿੰਗਲਵਾੜਾ ਸੰਸਥਾ ਨੂੰ, ਜਿੱਥੇ ਭਗਤ ਪੂਰਨ ਸਿੰਘ ਜੀ ਦਾ ਬਹੁਤ ਵੱਡਾ ਸਟਰਗਲ ਸੀ, ਉਹਨਾਂ ਨੇ ਆਪਣਾ ਜੀਵਨ ਬੇਸਹਾਰਿਆਂ ਵਾਸਤੇ, ਬਿਮਾਰਾਂ ਵਾਸਤੇ, ਰੋਗੀਆਂ ਵਾਸਤੇ, ਅਨਾਥਾਂ ਵਾਸਤੇ, ਬੇਆਸਰਿਆਂ ਵਾਸਤੇ ਆਪਣਾ ਜੀਵਨ ਹੀ ਸਮਰਪਿਤ ਕਰ ਦਿੱਤਾ, ਆਪਣਾ ਜੀਵਨ ਉਹਨਾਂ ਦੇ ਹੀ ਲੇਖੇ ਲਾ ਦਿੱਤਾ। ਉਸੇ ਪੂਰਨਿਆਂ ਤੇ ਚੱਲਦੇ ਹੋਏ ਸਾਡੇ ਬੀਬੀ ਜੀ ਸਤਿਕਾਰਯੋਗ ਡਾਕਟਰ ਇੰਦਰਜੀਤ ਕੌਰ ਜੀ ਨੇ ਇਹ ਵਿਜ਼ਨ ਰੱਖਿਆ ਸੀ ਕਿ ਦੋ ਹਸਪੀਟਲਸ, ਸ੍ਰੀ ਗੁਰੂ ਰਾਮਦਾਸ ਹਸਪੀਟਲ ਵੱਲਾ ਔਰ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਵਿਖੇ ਭਗਤ ਪੂਰਨ ਸਿੰਘ ਜੀ ਦੀ ਯਾਦਗਾਰੀ ਦੇ ਵਿੱਚ ਇੱਕ ਵਾਰਡਸ ਖੋਲ੍ਹੀ ਜਾਵੇ, ਜਿੱਥੇ ਡੈਸਟੀਟਿਊਟਸ, ਜਿਹੜੇ ਬੇਸਹਾਰਾ ਨੇ, ਬਿਮਾਰ ਨੇ, ਅਨਾਥ ਨੇ, ਜਿਨ੍ਹਾਂ ਦਾ ਕੋਈ ਇਸ ਦੁਨਿਆਵੀ ਜ਼ਿੰਦਗੀ ਦੇ ਵਿੱਚ ਨਹੀਂ ਹੈਗਾ, ਉਹਨਾਂ ਦਾ ਇਲਾਜ ਸਫਲ ਤਰੀਕੇ ਦੇ ਨਾਲ ਕੀਤਾ ਜਾਵੇ, ਉਹਨਾਂ ਦੀ ਸੇਵਾ ਇੱਥੇ ਕੀਤੀ ਜਾਵੇ, ਤਾਂ ਜੋ ਕੋਈ ਵੀ ਵਿਅਕਤੀ ਸਾਡੇ ਦੇਸ਼ ਦੇ ਵਿੱਚ ਆਪਣੇ ਆਪ ਨੂੰ ਬੇਸਹਾਰਾ ਨਾ ਸਮਝੇ, ਆਪਣੇ ਆਪ ਨੂੰ ਲਾਵਾਰਿਸ ਨਾ ਸਮਝੇ। ਕਿਉਂਕਿ ਪਿੰਗਲਵਾੜਾ ਦੀ ਟੀਮ, ਡਾਕਟਰ ਇੰਦਰਜੀਤ ਕੌਰ ਜੀ, ਉਹ ਸਾਰੇ ਹੀ ਇਹਨਾਂ ਬੇਆਸਰਿਆਂ ਦੇ ਵਾਰਿਸ ਨੇ। ਉਹਨਾਂ ਨੇ ਕਿਹਾ ਕਿ ਕੋਈ ਵੀ ਰੋਗੀ, ਕੋਈ ਵੀ ਕਮਜ਼ੋਰ ਵਿਅਕਤੀ ਇਸ ਪਿੰਗਲਵਾੜਾ ਸੰਸਥਾ ਤੋਂ ਇਲਾਵਾ ਵੀ ਕਿਤੇ ਵੀ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਹਸਪੀਟਲ ਹੋ ਗਿਆ, ਹੋਰ ਹਸਪੀਟਲ ਹੋ ਗਏ, ਇੱਥੋਂ ਅਕਸਰ ਹੀ ਡਾਕਟਰਸ ਲਿਖਤੀ ਰੂਪ ਦੇ ਵਿੱਚ ਬੀਬੀ ਜੀ ਕੋਲ ਪਿੰਗਲਵਾੜਾ ਦੇ ਵਿੱਚ ਭੇਜਦੇ ਸੀ ਕਿ ਸਾਡੇ ਕੋਲ ਲਾਵਾਰਸ ਮਰੀਜ਼ ਆ ਗਿਆ, ਤੁਸੀਂ ਆਪਣੇ ਸੇਵਾਦਾਰ ਭੇਜੋ, ਉਹਨੂੰ ਪਿਕ ਅਪ ਕਰੋ। ਤੇ ਬੀਬੀ ਜੀ ਦੇ ਉਪਰਾਲਿਆਂ ਸਦਕਾ ਉਹਨਾਂ ਨੇ ਕਿਹਾ ਕਿ ਇਹ ਵਾਰਡ ਹੀ ਅਸੀਂ ਇੱਥੇ ਕ੍ਰੀਏਟ ਕਰ ਦਿੰਦੇ ਹਾਂ, ਤਾਂ ਜੋ ਸਾਡੇ ਹੀ ਸੇਵਾਦਾਰ ਇੱਥੇ ਬਿਮਾਰਾਂ ਦੀ, ਅਪਾਹਜਾਂ ਦੀ, ਲਾਵਾਰਸਾਂ ਦੀ ਸੇਵਾ ਕਰਨਗੇ, ਉਹਨਾਂ ਦੀ ਦਵਾਈ ਦਾਰੂ ਕਰਨਗੇ, ਉਹਨਾਂ ਦੇ ਕੱਪੜਿਆਂ ਦਾ ਖਿਆਲ, ਉਹਨਾਂ ਦੀ ਰੋਟੀ ਦਾ ਖਿਆਲ, ਉਹਨਾਂ ਦੀ ਦਵਾਈ ਦਾ ਖਿਆਲ, ਉਹਨਾਂ ਦੀ ਸਿਹਤ ਦਾ ਹਰ ਤਰ੍ਹਾਂ ਦਾ ਖਿਆਲ ਕਰਨਗੇ। ਤੇ ਉਸ ਤੋਂ ਬਾਅਦ ਜਦੋਂ ਉਹ ਤੰਦਰੁਸਤ ਹੋ ਜਾਣਗੇ ਤੇ ਉਸ ਤੋਂ ਬਾਅਦ ਜੇ ਉਹਨਾਂ ਦੇ ਕੋਈ ਵਾਰਸ ਆਉਂਦੇ ਆ ਤੇ ਉਹਨਾਂ ਨੂੰ ਸੌਂਪ ਦਿੱਤਾ ਜਾਊਗਾ, ਨਹੀਂ ਤੇ ਉਹ ਪਿੰਗਲਵਾੜਾ ਪਰਿਵਾਰ ਦੇ ਵਿੱਚ ਹੀ ਸ਼ਾਮਲ ਹੋ ਜਾਣਗੇ। ਇਹਦੇ ਨਾਲ ਮੈਨੂੰ ਤਾਂ ਲੱਗਦਾ ਕਿ ਉਹ ਕਹਿੰਦੇ ਨਾ, "ਮੇਰਾ ਤਰੀਕ ਅਮੀਰੀ ਨਹੀਂ ਫਕੀਰੀ ਹੈ, ਖੁਦੀ ਨਾ ਵੇਚ ਗਰੀਬੀ ਮੇਂ ਨਾਮ ਪੈਦਾ ਕਰ।" ਜਿਹੜੇ ਦਿਸ਼ਾ ਨਿਰਦੇਸ਼ਾਂ ਤੇ, ਜਿਹੜੀ ਸੋਚ ਦੇ ਉੱਤੇ, ਜਿਹੜੀਆਂ ਪੈੜਾਂ ਦੇ ਉੱਤੇ ਭਗਤ ਪੂਰਨ ਸਿੰਘ ਜੀ ਚੱਲੇ, ਉਸੇ ਪੈੜਾਂ ਦੇ ਉੱਤੇ ਉਹਨੂੰ ਹੋਰ ਵੀ ਅੱਗੇ ਲਿਜਾਣ ਵਾਸਤੇ ਵਿਜ਼ਨਰੀ ਸੋਚ ਰੱਖਦੇ ਹੋਏ ਡਾਕਟਰ ਇੰਦਰਜੀਤ ਕੌਰ ਜੀ ਨੇ ਇਹ ਸਾਰੇ ਉਪਰਾਲੇ ਕੀਤੇ ਆ, ਜਿਨ੍ਹਾਂ ਨੂੰ ਅਮਲ ਦਰਾਮਦ ਹੁੰਦੇ ਅਸੀਂ ਦੇਖ ਲਿਆ, ਜਿਹਦੇ ਵਿੱਚ ਪੰਜਾਬ ਗਵਰਨਮੈਂਟ ਦੇ ਹੈਲਥ ਮਿਨਿਸਟਰ ਨੇ ਵੀ ਬੜੇ ਅੱਛੇ ਉਪਰਾਲੇ ਕੀਤੇ, ਗੁਰੂ ਨਾਨਕ ਦੇਵ ਹਸਪੀਟਲ ਦੇ ਮੈਡੀਕਲ ਸੁਪਰਡੈਂਟ ਨੇ ਵੀ ਬਹੁਤ ਅੱਛੇ ਉਪਰਾਲੇ ਕੀਤੇ, ਪ੍ਰਿੰਸੀਪਲ ਮੈਡੀਕਲ ਕਾਲਜ ਉਹ ਵੀ ਇੱਥੇ ਉਪਸਥਿਤ ਸਨ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਡਿਗਨਿਟਰੀਜ਼ ਉਸ ਵੇਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਈਆਂ, ਉਹਨਾਂ ਨੇ ਇਸ ਵਾਰਡ ਦਾ ਉਦਘਾਟਨ ਕੀਤਾ। ਔਰ ਰਾਈਟਰ ਖੁਸ਼ਵੰਤ ਸਿੰਘ ਹੁਣਾਂ ਨੇ ਵੀ ਭਗਤ ਪੂਰਨ ਸਿੰਘ ਜੀ ਨੂੰ Mother Teresa, beard Mother Teresa of India ਕਿਹਾ। ਉਹਨਾਂ ਨੇ ਵੀ ਬਹੁਤ ਅੱਛੇ ਸ਼ਬਦਾਂ ਦੇ ਵਿੱਚ ਗੱਲ ਕੀਤੀ ਕਿ ਜਿਹੜੇ ਵਿਅਕਤੀ ਜਿਨ੍ਹਾਂ ਨੇ ਐਨਵਾਇਰਮੈਂਟ ਦੀ ਫਿਕਰ ਕੀਤੀ, ਹਮੇਸ਼ਾ ਉਹਨਾਂ ਨੇ ਰੋਗੀਆਂ ਦਾ ਜ਼ਿਕਰ ਕੀਤਾ, ਫਿਕਰ ਕੀਤਾ, ਜਿਨ੍ਹਾਂ ਨੇ ਖਾਣ ਪਾਣ ਦੀ ਗੱਲ ਕੀਤੀ, ਚੰਗਾ ਜੀਵਨ ਬਤੀਤ ਕਰਨ ਦੀ ਗੱਲ ਕੀਤੀ, ਸਾਦੇ ਰਹਿਣ ਦੀ ਗੱਲ ਕੀਤੀ, ਔਰ ਸਭ ਤੋਂ ਵੱਡੇ ਦੇਸ਼ ਦੀ ਤਰੱਕੀ ਵਾਸਤੇ, ਅੱਛੀ ਤਰੱਕੀ ਵਾਸਤੇ ਸਰਬਪੱਖੀ ਇਕੁਇਟੀ ਦੇ ਨਾਲ, ਜਿੱਥੇ ਇਕੁਐਲਿਟੀ ਦੀ ਗੱਲ ਹੁੰਦੀ ਹੈ ਉੱਥੇ ਇਕੁਇਟੀ ਦੀ ਗੱਲ ਕੀਤੀ ਕਿ ਜਿਹੜਾ ਕਮਜ਼ੋਰ ਆ ਉਹਦੀ ਬਾਂਹ ਫੜਨ ਦੀ ਲੋੜ ਆ, ਉਹਨੂੰ ਸਤਿਕਾਰ ਦੇਣ ਦੀ ਲੋੜ ਆ, ਉਹਨੂੰ ਦਰਕਿਨਾਰ ਨਾ ਕੀਤਾ ਜਾਵੇ, ਉਹਦਾ ਜੀਵਨ ਵੀ ਸਤਿਕਾਰ ਦੇ ਨਾਲ ਬੜੇ ਅੱਛੇ ਤਰੀਕੇ ਨਾਲ ਬਤੀਤ ਹੋਵੇ। ਇਹ ਸਾਰੇ ਉਪਰਾਲੇ ਕਰਨ ਦੇ ਲਈ ਪਿੰਗਲਵਾੜਾ ਸੰਸਥਾ ਹਮੇਸ਼ਾ ਹੀ ਅੱਗੇ ਰਹੀ। ਮੈਂ ਤੇ ਅੱਗੇ ਬੀਜੀ ਨੂੰ ਵੀ ਕਿਹਾ, ਇਸ ਲਾਸਟ ਟਾਈਮ ਆਇਆ, ਤੁਸੀਂ ਦੇਖੋ ਕਿ ਬੀਜੀ ਉਸ ਵੇਲੇ ਪ੍ਰੋਗਰਾਮ ਦੇ ਵਿੱਚ ਭੋਜਨ ਕਰ ਰਹੇ ਸੀ, ਲੰਗਰ ਛਕ ਰਹੇ ਸੀ ਤੇ ਉਹਨਾਂ ਦਾ ਮਨ ਦੇ ਵਿੱਚ ਆਇਆ ਪਹਿਲੇ ਹੀ ਦਿਨ ਕਿ ਇੱਕ ਸਾਡੇ ਕੋਲ ਪੇਸ਼ੈਂਟ ਵਾਰਡ ਦੇ ਵਿੱਚ ਆ ਗਿਆ ਔਰ ਪੂਰੇ ਥੱਕ ਗਏ ਸੀ। ਦਾ ਮੋਮੈਂਟ ਅਸੀਂ ਉੱਥੋਂ ਚੱਲੇ ਆ, ਉਹ ਮਰੀਜ਼ ਨੂੰ ਮਿਲੇ ਆ ਤੇ ਦੁਬਾਰਾ ਉਹ ਰੀਐਕਟੀਵੇਟ ਹੋ ਗਏ, ਉਹਨਾਂ ਦੇ ਅੰਦਰ ਐਨਰਜੀ ਫਿਰ ਦੁਬਾਰਾ ਭਰ ਗਈ। ਆਪਣੇ ਪੇਸ਼ੈਂਟ ਨੂੰ ਮਿਲ ਕੇ, ਆਪਣੇ ਰੋਗੀ ਦੀ ਸੇਵਾ ਕਰਕੇ ਉਹਨਾਂ ਦੇ ਅੰਦਰ ਫਿਰ ਉਨੀ ਹੀ ਤੰਦਰੁਸਤੀ, ਉਨੀ ਹੀ ਤਾਕਤ, ਉਨੀ ਹੀ ਊਰਜਾ ਫਿਰ ਭਰ ਗਈ। ਇੱਥੋਂ ਸਮਝ ਆਉਂਦਾ ਕਿ ਅੱਜ ਵੀ ਚੰਗੇ ਲੋਕ, ਅੱਜ ਵੀ ਅੱਛੇ ਲੋਕ ਦੁਨੀਆ ਦੇ ਵਿੱਚ, ਜਿੰਨਾ ਕਰਕੇ ਦੁਨੀਆ ਬਚੀ ਆ, ਉਹ ਲੋਕ ਅੱਜ ਵੀ ਮੌਜੂਦ ਨੇ। ਉਸੇ ਤਰੀਕੇ ਦੇ ਨਾਲ ਮੈਂ ਬੀਜੀ ਨੂੰ ਵੀ ਅਰਜ਼ ਕੀਤਾ ਕਿ ਤੂੰ ਮਿਹਨਤ ਕਰ ਤੇ ਮਿਹਨਤ ਦਾ ਸਿਲਾ ਜਾਣੇ ਖੁਦਾ ਜਾਣੇ, ਤੂੰ ਦੀਵਾ ਬਾਲ ਕੇ ਰੱਖ ਚਾ, ਹਵਾ ਜਾਣੇ ਖੁਦਾ ਜਾਣੇ। ਇਹ ਪੂਰੀ ਥੀਵੇ ਨਾ ਥੀਵੇ ਮਗਰ ਬੇਕਾਰ ਨਹੀਂ ਵੈਂਦੀ, ਇਹ ਪੂਰੀ ਥੀਵੇ ਨਾ ਥੀਵੇ ਮਗਰ ਬੇਕਾਰ ਨਹੀਂ ਵੈਂਦੀ, ਦੁਆ ਸ਼ਾਕਿਰ ਤੂੰ ਮੰਗੀ ਰੱਖ, ਦੁਆ ਜਾਣੇ ਖੁਦਾ ਜਾਣੇ। ਸੋ ਇਸ ਕਰਕੇ ਇਹ ਸਾਰੇ ਭਾਵ, ਉਹਨਾਂ ਦੀ ਇੰਟੈਂਸ਼ਨਸ, ਉਹਨਾਂ ਦੀ ਸੋਚ, ਉਹਨਾਂ ਦੀ ਦੂਰ ਅੰਦੇਸ਼ੀ ਸਿਰਫ ਗਰੀਬਾਂ ਲਈ, ਬੇਸਹਾਰਿਆਂ ਲਈ, ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਆ, ਉਹਨਾਂ ਦੇ ਵਾਰਸ ਬਣ ਕੇ, ਜਿਸ ਤਰ੍ਹਾਂ ਭਗਤ ਪੂਰਨ ਸਿੰਘ ਜੀ ਨੇ ਸਾਰੀ ਜ਼ਿੰਦਗੀ ਤਾਂ ਉਮਰ ਸੇਵਾ ਕੀਤੀ, ਉਸੇ ਤਰ੍ਹਾਂ ਹੁਣ ਡਾਕਟਰ ਇੰਦਰਜੀਤ ਕੌਰ ਜੀ ਸੇਵਾ ਕਰ ਰਹੇ ਆ। ਉਹਨਾਂ ਦੇ ਨਾਲ ਪ੍ਰੋਮੀਨੈਂਟ ਡਾਕਟਰਸ, ਉਹਨਾਂ ਦੀ ਟੀਮ ਸਾਰੀ ਇਸ ਸੇਵਾ ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਰੁੱਝੀ ਹੋਈ ਆ, ਜਿਸ ਦਾ ਫਲਸਰੂਪ ਤੁਸੀਂ ਔਨ ਗਰਾਊਂਡ ਦੇਖ ਰਹੇ ਹੋ ਕਿ ਲੋਕ ਲਵਾਰਸ ਜਿਹੜੇ ਆ, ਉਹਨਾਂ ਦੇ ਵਾਰਸ ਬਣ ਕੇ ਉਹ ਉਹਨਾਂ ਨੂੰ ਸੁੱਖ ਪਹੁੰਚਾ ਰਹੇ।
ਬਿਲਕੁਲ। ਸੋ 10 ਬੈੱਡਾਂ ਦੀ ਵਾਰਡ ਬਣੀ ਹੋਈ ਹੈ। ਹੋਰ ਇੱਕ ਦੂਸਰੀ ਜਗ੍ਹਾ ਗੁਰੂ ਰਾਮਦਾਸ ਹਸਪਤਾਲ ਵੱਲਾ ਵਿਖੇ ਵੀ ਜਿਹੜੀ ਵਾਰਡ ਖੋਲ੍ਹਣ ਦੀ ਗੱਲ ਕੀਤੀ ਗਈ ਸੀ, ਪਰ ਇੱਥੇ ਜਿਹੜੇ ਸੇਵਾਦਾਰ ਨੇ ਉਹ ਪਿੰਗਲਵਾੜੇ ਤੋਂ ਆਏ ਹੋਏ ਨੇ, ਜਿਹੜਾ ਬਾਕੀ ਸਟਾਫ ਹੈ ਉਹ ਹਸਪਤਾਲ ਦਾ ਸਟਾਫ ਹੈ। ਸੋ ਹੁਣ ਤੱਕ ਕਿੰਨੇ ਜਿਹੜੇ ਮਰੀਜ਼ ਆ ਕੇ ਇੱਥੋਂ ਇਲਾਜ ਕਰਾ ਗਏ ਨੇ, ਕਿਉਂਕਿ ਇੱਕ ਹਫ਼ਤੇ ਦੇ ਕਰੀਬ ਹੋ ਗਿਆ ਵਾਰਡ ਖੁੱਲ੍ਹੇ?
ਦੇਖੋ, ਵੈਰੀ ਫਸਟ ਡੇ ਹੀ ਸਾਡੇ ਕੋਲ ਇੱਕ ਪੇਸ਼ੈਂਟ ਆ ਗਿਆ ਸੀ ਜਿਨ੍ਹਾਂ ਨੂੰ ਸਪਾਈਨਲ ਕਾਰਡ ਇੰਜਰੀ ਆ ਔਰ ਬਹੁਤ ਹੀ ਪਿਟੀਏਬਲ ਕੰਡੀਸ਼ਨ ਦੇ ਵਿੱਚ ਸੀਗੇ, ਇੰਜਰੀਜ਼ ਬਹੁਤ ਜ਼ਿਆਦਾ ਸੀਗੀਆਂ, ਉਹ ਅੱਜ ਵੀ ਇੱਥੇ ਐਡਮਿਟ ਨੇ। ਉਹਦੇ ਬਾਅਦ ਇੱਕ ਹੋਰ ਪੇਸ਼ੈਂਟ ਆ ਗਿਆ ਜਿਨ੍ਹਾਂ ਨੂੰ ਲੈਗ ਇੰਜਰੀ ਆ, ਇੱਕ ਬਜ਼ੁਰਗ ਵੀ ਤੁਸੀਂ ਦੇਖ ਰਹੇ ਹੋ। ਟੋਟਲ ਤਿੰਨ ਪੇਸ਼ੈਂਟ ਇਸ ਵੇਲੇ ਸਾਡੇ ਕੋਲ immediate in the first week ਹੀ ਆ ਗਏ ਆ। ਆਪਣੇ ਪੇਸ਼ੈਂਟ ਪਿੰਗਲਵਾੜਾ ਸਿਸਟਮ ਦੇ ਵਿੱਚ, ਉਹਨਾਂ ਦੇ ਹਸਪੀਟਲਸ ਦੇ ਵਿੱਚ, ਕਲੀਨਿਕਸ ਦੇ ਵਿੱਚ ਤਾਂ ਅਲੱਗ ਨੇ, ਜਿਹੜੇ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਇਹ ਵਾਰਡ ਖੋਲ੍ਹਣ ਦਾ ਉਪਰਾਲਾ ਕੀਤਾ, ਜਿਸ ਸੋਚ ਦੇ ਨਾਲ ਕੀਤਾ, ਡੈਸਟੀਟਿਊਟਸ ਲਈ ਕੀਤਾ, ਉਹ ਡੈਸਟੀਟਿਊਟਸ ਇੱਥੇ ਹਾਜ਼ਰ ਹੋ ਗਏ ਔਰ ਉਹਨਾਂ ਦੀ ਸੇਵਾ ਦੇ ਵਿੱਚ ਪਿੰਗਲਵਾੜਾ ਦੇ ਸੇਵਾਦਾਰ ਉਸੇ ਵੇਲੇ ਰੁੱਝ ਗਏ ਔਰ ਗੁਰੂ ਨਾਨਕ ਦੇਵ ਹਸਪੀਟਲ ਦੀ ਮੈਡੀਕਲ ਟੀਮ, ਉਹਨਾਂ ਵੱਲੋਂ ਵੀ ਸਟਾਫ ਦੇ ਇੱਕ ਬੀਬੀ ਜੀ ਇੱਥੇ ਹਾਜ਼ਰ ਨੇ, ਉਹ ਵੀ ਸਮੇਂ-ਸਮੇਂ ਸਿਰ ਇਹਨਾਂ ਦੀ ਸੇਵਾ ਦੇ ਵਿੱਚ ਉਪਲਬਧ ਰਹਿੰਦੇ ਆ। ਉੱਥੇ ਹੀ ਡਾਕਟਰਸ ਵੀ ਸਮੇਂ ਬਰ ਸਮਾਂ ਕੋਸ਼ਿਸ਼ ਕਰਦੇ ਆ ਕਿ ਇਹਨਾਂ ਮਰੀਜ਼ਾਂ ਦੀ ਸਾਰ ਲਈ ਜਾਵੇ। ਸੋ ਪਿੰਗਲਵਾੜਾ ਨੇ ਆਲ ਇਨ ਆਲ ਇਹ ਜ਼ਿੰਮੇਵਾਰੀ ਲਈ ਕਿ ਇਹਨਾਂ ਪੇਸ਼ੈਂਟਸ ਦੀ ਦਵਾਈ ਦਾਰੂ ਤੋਂ ਲੈ ਕੇ, ਕੱਪੜੇ ਤੋਂ ਲੈ ਕੇ, ਇਹਨਾਂ ਦੀ ਸਿਹਤ ਦਾ ਖਿਆਲ, ਖਾਣੇ ਦਾ ਖਿਆਲ, ਹਰ ਤਰ੍ਹਾਂ ਦਾ ਖਿਆਲ ਪਿੰਗਲਵਾੜਾ ਹੀ ਰੱਖੂਗਾ ਔਰ ਇਸ ਹਸਪੀਟਲ ਦੀ ਦਸ਼ਾ ਔਰ ਦਿਸ਼ਾ ਨੂੰ ਸੁਧਾਰਨ ਦੇ ਵਿੱਚ ਜੋ ਵੀ ਪ੍ਰੋਮੀਨੈਂਟ ਯੋਗਦਾਨ ਹੋਊਗਾ, ਉਹ ਪਿੰਗਲਵਾੜਾ ਦਊਗਾ। ਤੁਸੀਂ ਆਪ ਦੇਖ ਸਕਦੇ ਹੋ ਕਿ ਸਰਕਾਰੀ ਹਸਪੀਟਲ ਦੇ ਵਿੱਚ ਇੰਨੇ ਅੱਛੇ ਬੈੱਡਸ ਹੋਣ, ਅੱਛੇ ਕੂਲਰਸ ਲੱਗੇ ਹੋਣ, ਸਾਫ਼ ਸਫਾਈ ਦਾ ਪ੍ਰਬੰਧ ਹੋਵੇ, ਸੇਵਾਦਾਰ ਵੀ ਇੰਨੀ ਦਿਲੋਂ ਇੰਨੀ ਮੁਸ਼ੱਕਤ ਕਰਕੇ ਇੱਕ ਵੀ ਮਿੰਟ ਨਹੀਂ ਲਾਉਂਦੇ, ਦਿਨ ਰਾਤ ਇਹਨਾਂ ਦੀ ਸੇਵਾ ਲਈ ਤਿਆਰ ਰਹਿੰਦੇ ਆ। ਇਹ ਸਾਰਾ ਉਪਰਾਲਾ, ਇਹ ਸਾਰਾ ਵਿਜ਼ਨ ਡਾਕਟਰ ਇੰਦਰਜੀਤ ਕੌਰ ਜੀ ਨੂੰ, ਬੀਬੀ ਜੀ ਨੂੰ, ਇਹ ਸਾਰਾ ਉਹਨਾਂ ਦੇ ਗਲ ਸਿਹਰਾ ਜਾਂਦਾ ਇਸ ਉਪਰਾਲੇ ਦੇ ਲਈ, ਵੱਡੀ ਸੋਚ ਦੇ ਲਈ।
ਬਿਲਕੁਲ। ਸੋ ਇਸ ਵੇਲੇ ਜਿਵੇਂ ਅਸੀਂ ਗੱਲਬਾਤ ਕੀਤੀ ਹੈ ਨਾ ਕਿ ਸੇਵਾਦਾਰ ਵੀ ਇੱਥੇ ਮੌਜੂਦ ਨੇ ਜਿਹੜੇ ਪਿੰਗਲਵਾੜੇ ਤੋਂ ਆ ਕੇ ਇੱਥੇ ਸੇਵਾ ਕਰਦੇ ਨੇ। ਬਾਈ ਜੀ, ਤੁਸੀਂ ਇੱਥੇ ਸੇਵਾ ਕਰ ਰਹੇ ਹੋ ਹਨਾ, ਵਾਰਡ ਖੁੱਲੀ ਹੈ, ਕਿੰਨਾ ਮਨ ਨੂੰ ਸਕੂਨ ਰਹਿੰਦਾ ਹੈ ਜਦੋਂ?
ਹਾਂਜੀ ਸੇਵਾ, ਹਾਂਜੀ। ਮਨ ਨੂੰ ਤਾਂ ਬਹੁਤ ਸਾਰਾ ਸਕੂਨ ਮਿਲਦਾ ਵੀ ਮਰੀਜ਼ ਸਾਡੇ ਕੋਲ ਆਉਂਦੇ, ਅਸੀਂ ਸੇਵਾ ਕਰਦੇ ਹਾਂ ਵੀ ਅਸੀਂ ਤਨੋਂ ਮਨੋਂ ਕਰੀ, ਚਲੋ ਸੇਵਾ ਪੂਰੀ ਕਰੀ ਕੰਮ ਜਾਂ ਆਪਣੇ ਤਨੋਂ ਮਨੋਂ ਕਰੀਦੀ ਹੈ ਜੀ। ਮਰੀਜ਼ ਦਾ ਵੇਖੀਦਾ, ਰੋਟੀ ਪਾਣੀ ਖਵਾਈਦਾ, ਚਾਹ ਪਾਣੀ ਪਿਆਈਦਾ, ਲੀੜਾ ਕੱਪੜਾ ਵੀ ਇੱਥੇ ਤੱਕ ਬਦਲੀ ਫਰੈਸ਼ ਰੱਖੀਦਾ ਸਰ।
ਸਾਰਾ ਖਜ਼ਾਨਾ ਤੁਹਾਨੂੰ ਮਿਲਦਾ ਰਹੂ?
ਹਾਂਜੀ, ਮਿਲਦਾ ਜੀ, ਹਰ ਇੱਕ ਚੀਜ਼ ਮਿਲਦੀ ਸਰ।
ਹੋਰ ਵਾਰਡ ਜਿਵੇਂ 10 ਬੈੱਡਾਂ ਦੀ ਖੁੱਲੀ ਹੈ, ਮਰੀਜ਼ ਆਣੇ ਸ਼ੁਰੂ ਹੋ ਗਏ ਨੇ, ਹੁਣ ਹੋਰ ਮਰੀਜ਼ ਆਉਣਗੇ ਤਾਂ ਸੇਵਾਦਾਰ ਕਿੰਨੇ ਇੱਥੇ ਪਿੰਗਲਵਾੜੇ ਵੱਲੋਂ ਅਪਾਇੰਟ ਕੀਤੇ?
ਸਰ, ਜਿਸ ਤਰ੍ਹਾਂ ਤਰ੍ਹਾਂ ਮਰੀਜ਼ ਆਉਣਗੇ, ਉਸ ਹਿਸਾਬ ਨਾਲ ਮਰੀਜ਼ ਸਾਡੇ ਸੇਵਾਦਾਰ ਆਈ ਜਾਂਦੇ ਆ ਜੀ।
ਠੀਕ ਹੈ, ਬਿਲਕੁਲ। ਜੋ ਸਟਾਫ ਇੱਥੇ ਸਾਰੀ ਦੇਖ ਰੇਖ ਕਰਦਾ, ਮੈਮ ਤੁਸੀਂ ਹਸਪੀਟਲ ਵੱਲੋਂ ਇੱਥੇ ਅਪਾਇੰਟ ਕੀਤੇ ਗਏ ਹੋ, ਸੋ ਡਿਊਟੀ ਜਿਹੜਾ ਕਿਸ ਦੌਰਾਨ ਇੱਥੇ ਰਹਿੰਦੇ ਹੋ ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਕਿ ਇੱਕ ਪਾਸੇ ਤੇ ਵਾਰਡ ਵਿੱਚ ਕਰਨਾ ਆਮ, ਇੱਕ ਤੇ ਦੂਜੇ ਪਾਸੇ ਸਪੈਸ਼ਲ ਜਿਹੜੀ ਕੇਅਰ ਕਰਨੀ ਜਿਹੜੇ ਬੇਸਹਾਰਾ ਨੇ?
ਹਾਂਜੀ ਸਰ, ਸਾਨੂੰ ਇੱਥੇ ਆ ਕੇ ਇਹਨਾਂ ਪੇਸ਼ੈਂਟਾਂ ਵੱਲ ਦੇਖ ਕੇ ਹੁਣ ਲੱਗ ਰਿਹਾ ਵੀ ਇਹਨਾਂ ਦੀ ਕੇਅਰ ਕਰਕੇ ਸਾਨੂੰ ਬਹੁਤ ਅੱਛਾ ਲੱਗ ਰਿਹਾ। ਬਹੁਤ ਅੱਛੇ ਸੇ ਪੇਸ਼ੈਂਟ ਦੇਖੇ ਜਾਂਦੇ। ਪਹਿਲਾਂ ਸਮਝ ਨਹੀਂ ਆਉਂਦੀ ਸੀ ਵੀ ਪੇਸ਼ੈਂਟ ਨੂੰ ਦੇਖ ਕੇ ਇੱਕ ਵਾਰ ਤਾਂ ਇਹਨਾਂ ਦਾ ਰੋਣਾ ਵੀ ਆ ਜਾਂਦਾ ਕਿ ਇਹਨਾਂ ਦਾ ਅੱਗੇ ਪਿੱਛੇ ਕੋਈ ਵੀ ਨਹੀਂ ਹੈ, ਜਸਟ ਇੱਕ ਪਰਮਾਤਮਾ ਦੇ ਭਰੋਸੇ, ਉਸ ਤੋਂ ਬਾਅਦ ਇੱਕ ਡਾਕਟਰ ਦੇ ਭਰੋਸੇ, ਸਟਾਫ ਦੇ ਭਰੋਸੇ ਪੇਸ਼ੈਂਟ ਇੱਥੇ ਸਾਡੇ ਕੋਲ ਆਉਂਦੇ ਨੇ। ਤਾਂ ਅਸੀਂ ਇਹਨਾਂ ਦੀ ਦੇਖ ਰੇਖ ਕਰਦੇ ਹਾਂ। ਇੱਕ ਮਨ ਨੂੰ, ਰੂਹ ਨੂੰ ਸਕੂਨ ਜਿਹਾ ਮਿਲਦਾ ਹੈ ਕਿ ਇਹਨਾਂ ਦਾ ਵੀ ਕੋਈ ਹੈ ਕਿ ਜੋ ਇਹਨਾਂ ਦੀ ਕੇਅਰ ਸੇਵਾ ਵੀ ਤੇ ਨਾਲ ਅਸੀਂ ਡਿਊਟੀ ਵੀ ਨਿਭਾ ਰਹੇ ਹਾਂ।
ਨਾਲ ਸੇਵਾ ਵੀ ਤੇ ਨਾਲ ਉਹ ਵੀ।
ਬਹੁਤ ਅੱਛਾ ਫੀਲ ਹੋ ਰਿਹਾ ਇਹਨਾਂ ਦੀ ਸੇਵਾ ਕਰਕੇ। Thank you.
ਇਸ ਵੇਲੇ ਜਿਵੇਂ ਪਿੰਗਲਵਾੜਾ ਸੁਸਾਇਟੀ ਦੇ ਵੱਲੋਂ ਇੱਕ ਨਵੀਂ ਵਾਰਡ ਗੁਰੂ ਨਾਨਕ ਦੇਵ ਹਸਪੀਟਲ ਵਿਖੇ ਖੋਲੀ ਗਈ ਹੈ, ਉਸ ਵਾਰਡ ਦਾ ਦੌਰਾ ਕੀਤਾ ਔਰ ਉਸ ਬਾਰੇ ਜਾਣਿਆ ਕਿ ਕਿੰਨੀਆਂ ਵਿਸ਼ੇਸ਼ਤਾਵਾਂ ਇੱਥੇ ਦੇਖਣ ਨੂੰ ਮਿਲਣਗੀਆਂ, ਜਿੱਥੇ ਭਗਤ ਪੂਰਨ ਸਿੰਘ ਦੀ ਸੇਵਾ ਵਾਸਤੇ ਲੋਕ ਪਿੰਗਲਵਾੜੇ ਜਾਂਦੇ ਨੇ, ਪਰ ਇੱਥੇ ਆ ਕੇ ਵੀ ਲੋਕ ਜ਼ਰੂਰ ਹਾਜ਼ਰੀ ਭਰਨ, ਇਹਨਾਂ ਮਰੀਜ਼ਾਂ ਦਾ ਹਾਲ ਜਾਣਨ, ਕਿਉਂਕਿ ਇਹਨਾਂ ਦਾ ਸਹਾਰਾ ਕੋਈ ਨਹੀਂ ਹੈ। ਪਿੰਗਲਵਾੜੇ ਨੇ ਬਾਂਹ ਫੜੀ ਹੈ ਤਾਂ ਪਿੰਗਲਵਾੜੇ ਦੇ ਨਾਲ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਤੁਸੀਂ ਇੱਥੇ ਆ ਕੇ ਇਹਨਾਂ ਮਰੀਜ਼ਾਂ ਦਾ, ਬੇਸਹਾਰਿਆਂ ਦਾ ਹਾਲ ਜਾਣੋ। ਜੋ ਇੱਥੋਂ ਦੀ ਸੇਵਾ ਕਰਨ ਵਾਲੀ ਰਹਿ ਗਈ ਹੈ, ਉਸ ਵੱਲ ਵੀ ਜ਼ਰੂਰ ਜਿਹੜਾ ਧਿਆਨ ਲੋਕ ਜ਼ਰੂਰ ਦੇਣ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।